ਖੁਸਰੇ ਆ ਗਏ, ਉਹ ਅੱਡੀ ਮਾਰਦੇ ਝਾਂਜਰਾਂ ਜੀਆਂ ਪਾ ਕੇ ਪੈਰਾਂ ਵਿੱਚ, ਤੇਰੇ ਮੁੰਡਾ ਹੋਇਆ, ਲਿਆ ਸਾਨੂੰ ਇੰਨਾ ਦੇ ਹੁਣ ਸ਼ਗਨ। ਵੈਸੇ ਦਾਨ ਪੁੰਨ ਤੇ ਮਰਜ਼ੀ ਦਾ ਹੈ, ਪਰ ਖੁਸਰੇ ਇਹ ਗੱਲ ਕਹਿੰਦੇ ਵੀ ਇਕਵੰਜਾ ਹਜ਼ਾਰ ਇੱਥੇ ਰੱਖੇਗਾ ਤੇ ਠੀਕ ਹੈ, ਨਹੀਂ ਤਾਂ ਸ਼ਰਾਫ ਦੇ ਦੇਵਾਂਗੇ। ਤੇ ਸਾਡੇ ਲੋਕ ਗੁਰੂ ਤੋਂ ਨਹੀਂ ਓਨਾ ਡਰਦੇ ਜਿੰਨਾ ਖੁਸਰੇ ਤੋਂ ਡਰਦੇ। ਉਹ ਸਿਗਰਟਾਂ ਵੀ ਪੀਂਦਾ ਹੈ, ਉਹ ਕੁਕਰਮ ਵੀ ਕਰਦਾ ਹੈ, ਨਸ਼ੇ ਪੱਤੇ ਕੋਈ ਨਹੀਂ ਛੱਡਦੇ। ਇਹ ਜਿਹੜੇ ਖੁਸਰੇ ਲੋਕ ਨੇ ਹਰੇਕ ਤਰ੍ਹਾਂ ਦਾ ਨਸ਼ਾ ਕਰਦੇ, ਹਰੇਕ ਤਰ੍ਹਾਂ ਦਾ ਵਿਭਚਾਰ ਕਰਦੇ, ਤੇ ਦੁਨੀਆ ਉਹਨਾਂ ਕੋਲੋਂ ਡਰ ਕੇ ਇਕਵੰਜਾ ਹਜ਼ਾਰ ਦੇਈ ਜਾਂਦੀ ਹੈ ਵੀ ਦੇ ਦਿਓ ਭਾਈ ਇਹਨਾਂ ਨੂੰ, ਕਿਤੇ ਸ਼ਰਾਫ ਨਾ ਦੇ ਦੇਣ। ਦੂਜੇ ਪਾਸੇ ਕੋਈ ਗੁਰੂ ਕਾ ਸਿੰਘ ਜਿਹਦੇ ਕੋਲੋਂ ਕੋਈ ਅਰਦਾਸ ਵੀ ਕਰਵਾ ਲਈਏ ਨਾ ਵੀ ਲੈ ਗੁਰੂ ਦੇ ਅੱਗੇ ਅਰਦਾਸ ਕਰਦੇ ਵੀ ਮੈਨੂੰ ਇਹ ਨਵਾਂ ਘਰ ਮਿਲਿਆ, ਨਵੀਂ ਗੱਡੀ ਲੈ ਕੇ ਆਇਆ, ਮੇਰੀ ਅਰਦਾਸ ਕਰੋ ਮੇਰਾ ਭਲਾ ਹੋਵੇ, ਤੇ ਉਹਨੂੰ ਦੇਣ ਵਾਸਤੇ ਫਿਰ ਪੰਜਾਹ ਦਾ ਨੋਟ ਗਲਿਆ ਜਾ ਕੱਢ ਲੈਣਾ ਵੀ ਆਹ ਤੇਰੇ ਵਾਸਤੇ ਇਹ ਹੈ, ਖੁਸਰੇ ਵਾਸਤੇ ਇਕਵੰਜਾ ਹਜ਼ਾਰ।